ਆਹ ਬੋਰ ਵਾਲੀ ਮਸ਼ੀਨ ਹੈ ਜੀ, ਆਹ ਮੱਡ ਕੱਢਿਆ ਮਿਸਤਰੀ ਨੇ। ਆਹ ਪੁੱਛਦੇ ਆ ਮਿਸਤਰੀ ਨੂੰ ਆਪਾਂ, ਇਹ ਕਿਉਂ ਕੱਢਦੇ ਨੇ। ਆਹ ਕੱਦੂ ਜੀ ਬੈਠੇ ਨੇ ਇੱਧਰ, ਇੱਧਰ ਸਰਾਜ ਜੀ। ਹਾਂ ਜੀ ਮਿਸਤਰੀ ਜੀ, ਦੱਸੋ ਜੀ, ਇਹ ਮੱਡ ਆਪਾਂ ਕਿਉਂ ਕੱਢਦੇ ਆ?
ਇਹ ਜਦੋਂ ਬਾਈ ਬਰਮਾ ਚੱਲਦਾ ਹੈਗਾ, ਇਹ ਬਰਮਾ ਚੱਲਦਾ ਚੱਲਦਾ ਪਾਂਡੋ ਨੂੰ ਗਾੜ੍ਹਾ ਕਰ ਦਿੰਦਾ ਹੈਗਾ, ਪਾਣੀ ਗਾੜ੍ਹਾ ਹੋ ਜਾਂਦਾ ਹੈਗਾ।
ਠੀਕ ਹੈ ਜੀ।
ਪਾਣੀ ਬਹੁਤ ਸਾਰਾ ਗਾੜ੍ਹਾ ਹੋ ਜਾਂਦਾ, ਬਹੁਤ ਜ਼ਿਆਦਾ।
ਹਾਂ ਜੀ।
ਤਾਂ ਕਰਕੇ ਗਾੜ੍ਹਾ ਪਾਣੀ ਕੱਢਦੇ ਆ।
ਕੱਦੂ ਜੀ, ਤੁਸੀਂ ਵੀ ਦੱਸੋ, ਆਪਣੇ ਵਿਚਾਰ ਪ੍ਰਗਟ ਕਰੋ। ਆਹ ਬੋਰ ਵਾਲੀ ਮਸ਼ੀਨ ਹੈ ਜੀ, ਆਹ ਮੱਡ ਕੱਢਿਆ ਮਿਸਤਰੀ ਨੇ। ਆਹ ਪੁੱਛਦੇ ਆ ਮਿਸਤਰੀ ਨੂੰ ਆਪਾਂ, ਇਹ ਕਿਉਂ ਕੱਢਦੇ ਨੇ। ਆਹ ਕੱਦੂ ਜੀ ਬੈਠੇ ਨੇ ਇੱਧਰ, ਇੱਧਰ ਸਰਾਜ ਜੀ। ਹਾਂ ਜੀ ਮਿਸਤਰੀ ਜੀ, ਦੱਸੋ ਜੀ, ਇਹ ਮੱਡ ਆਪਾਂ ਕਿਉਂ ਕੱਢਦੇ ਆ?
ਇਹ ਜਦੋਂ ਬਾਈ ਬਰਮਾ ਚੱਲਦਾ ਹੈਗਾ, ਇਹ ਬਰਮਾ ਚੱਲਦਾ ਚੱਲਦਾ ਪਾਂਡੋ ਨੂੰ ਗਾੜ੍ਹਾ ਕਰ ਦਿੰਦਾ ਹੈਗਾ, ਪਾਣੀ ਗਾੜ੍ਹਾ ਹੋ ਜਾਂਦਾ ਹੈਗਾ।
ਠੀਕ ਹੈ ਜੀ।
ਪਾਣੀ ਬਹੁਤ ਸਾਰਾ ਗਾੜ੍ਹਾ ਹੋ ਜਾਂਦਾ, ਬਹੁਤ ਜ਼ਿਆਦਾ।
ਹਾਂ ਜੀ।
ਤਾਂ ਕਰਕੇ ਗਾੜ੍ਹਾ ਪਾਣੀ ਕੱਢਦੇ ਆ।
ਕੱਦੂ ਜੀ, ਤੁਸੀਂ ਵੀ ਦੱਸੋ, ਆਪਣੇ ਵਿਚਾਰ ਪ੍ਰਗਟ ਕਰੋ।